ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ।
ਤੂੰ ਖੜਾ ਹੋ ਜਾ ਬਾਈ ਯਾਰ।
ਅਸੀਂ ਪਹੁੰਚੇ ਅੱਜ ਖਨੌਰੀ ਬਾਰਡਰ, ਜਿੱਥੇ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਕੱਲ ਮਰਨ ਵਰਤ ਤੇ ਬੈਠਣਾ ਸੀ ਤੇ ਉਸ ਤੋਂ ਪਹਿਲਾਂ ਇੱਕ ਰਾਤ ਨੂੰ ਹੀ, ਜਾਣੀ ਦੀ ਪਰਸੋਂ ਰਾਤ ਨੂੰ ਤਕਰੀਬਨ 2:30-3 ਵਜੇ ਇੱਥੇ ਪੁਲਿਸ ਵੱਲੋਂ ਵੱਡੇ ਪੱਧਰ ਤੇ ਰੇਡ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਸਿਰਫ 3 ਮਿੰਟਾਂ ਦੇ ਵਿੱਚ ਵਿੱਚ ਹੀ ਇੱਥੋਂ ਜਿਹੜਾ ਰੈਸਕਿਊ ਕਰ ਲਿਆ ਜਾਂਦਾ ਹੈ ਤੇ ਲਿਜਾ ਕੇ ਉਹਨਾਂ ਨੂੰ DMC ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ ਹੈ। ਸੋ ਉਹਨਾਂ ਦੀ ਜਗ੍ਹਾ ਤੇ ਕਿਸਾਨ ਆਗੂ ਸੁਖਜੀਤ ਸਿੰਘ, ਜੋ ਕਿ ਪਿੰਡ ਹਰਦੂ ਝੰਡੇ ਜ਼ਿਲ੍ਹਾ ਗੁਰਦਾਸਪੁਰ ਤੋਂ, ਉਹਨਾਂ ਦੀ ਜਗ੍ਹਾ ਤੇ ਉਹਨਾਂ ਨੂੰ ਫੌਜੀ ਵੀ ਕਿਹਾ ਜਾਂਦਾ, ਉਹਨਾਂ ਦੀ ਜਗ੍ਹਾ ਤੇ ਜਿਹੜਾ ਉਹ ਮਰਨ ਵਰਤ ਤੇ ਬੈਠ ਚੁੱਕੇ ਆ। ਸੋ ਅੱਜ ਆਪਾਂ ਇੱਥੇ ਪਹੁੰਚੇ ਹਾਂ, ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਤਾਜ਼ਾ ਸਥਿਤੀ ਕੀ ਹੈ। ਸੋ ਆਓ ਆਪਾਂ ਮਿਲਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਪਵਿੱਤਰ ਸਿੰਘ ਘਣੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਹਾਂ ਪਵਿੱਤਰ ਜੀ, ਜਿਹੜਾ ਪਰਸੋਂ ਰਾਤ ਨੂੰ ਘਟਨਾਕ੍ਰਮ ਵਾਪਰਿਆ ਉਹਦੇ ਬਾਰੇ ਜਾਣਕਾਰੀ ਦਿਓ ਵੀ ਕੀ ਹੋਇਆ ਇੱਥੇ ਉਸ ਸਮੇਂ।
ਦੇਖੋ ਜੀ, ਕੱਲ੍ਹ ਰਾਤ ਸੀਗਾ ਉਹ, ਯਾਨੀ ਕਿ ਕੱਲ੍ਹ ਸੁਬਾਹ ਕਰੀਬ 1-1:30 ਵਜੇ ਤੱਕ ਤਾਂ ਇੱਥੇ ਮੀਟਿੰਗਾਂ ਚੱਲਦੀਆਂ ਰਹੀਆਂ।
ਹੂੰ ਹੂੰ
ਸਾਡੇ ਸਾਰੇ ਸੀਨੀਅਰ ਆਗੂ ਇੱਥੇ ਹਾਜ਼ਰ ਸੀਗੇ ਕੱਲ੍ਹ ਦੀ ਪਲੈਨਿੰਗ ਨੂੰ ਲੈ ਕੇ ਵੀ ਕਿੱਦਾਂ ਆਪਾਂ ਸਾਰਾ ਪ੍ਰਬੰਧ ਕਰਨਾ, ਕਿਵੇਂ ਬੈਠਣਾ, ਕੀ ਤਿਆਰੀ ਕਰਨੀ ਆ।
ਠੀਕ ਹੈ।
ਉਹਦੇ ਲਈ ਸਾਰੀਆਂ ਮੀਟਿੰਗਾਂ ਕਰਕੇ ਕਰੀਬ 1-1:30 ਵਜੇ ਸਾਰੇ ਹੀ ਪਏ ਹੈਗੇ ਆਗੂ, ਅਤੇ ਪ੍ਰਧਾਨ ਜੀ ਆਪਣੇ ਰੋਜ਼ਾਨਾ ਦੀ ਤਰ੍ਹਾਂ ਜੋ ਆਰਜੀ ਉਹਨਾਂ ਦਾ ਟੈਂਟ ਬਣਾਇਆ ਹੋਇਆ ਫਾਈਬਰ ਦਾ, ਉੱਥੇ ਚਲੇ ਗਏ। ਕੁਛ ਉਹਨਾਂ ਦੇ ਜਿਹੜੇ ਪਹਿਰੇਦਾਰ ਸੀਗੇ ਉਹ ਵੀ ਉੱਥੇ ਯਾਨੀ ਕਿ ਤਾਇਨਾਤ ਸੀ।
ਠੀਕ ਹੈ।
ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਇੱਕੇ ਦਮ, ਯਾਨੀ ਕਿ ਜਿਵੇਂ ਇਹਨਾਂ ਨੇ ਇਹ ਕਹਿੰਦੇ ਹੁੰਦੇ ਅਸੀਂ ਸਟ੍ਰਾਈਕ ਕਰਦੇ ਹਾਂ, ਉੱਦਾਂ ਦੀ ਤਰ੍ਹਾਂ ਵੱਡੀ ਤੇਜ਼ੀ ਦੇ ਨਾਲ ਲਾਈਟਾਂ ਬੰਦ ਕਰਕੇ ਪੁਲਿਸ ਫੋਰਸ ਆਈ ਹੈ।
ਹੂੰ ਹੂੰ ਅੱਛਾ ਜੀ।
ਗੱਡੀਆਂ ਬੜੀ ਵੱਡੀ ਗਿਣਤੀ ਦੇ ਵਿੱਚ ਗੱਡੀਆਂ ਆਈਆਂ। ਉਹਨਾਂ ਨੇ ਇੱਕਦਮ ਜਿਹੜੇ ਉੱਥੇ ਪਹਿਰੇ 'ਤੇ ਸਾਡੇ ਨੌਜਵਾਨ ਵੀਰ ਤੈਨਾਤ ਸੀਗੇ, ਉਹਨਾਂ ਨੂੰ 5-5 7-7 ਜਣਿਆਂ ਨੇ ਫੜ ਲਿਆ, ਕਿਸੇ ਨੇ ਮੂੰਹ ਫੜ ਲਿਆ, ਬਾਹਾਂ ਫੜ ਲਈਆਂ, ਐਂ ਕਰਕੇ ਜਿਹੜੇ ਕੋਈ ਬੈਠੇ ਸੀ ਉਹਨਾਂ ਨੂੰ ਕੱਪੜਿਆਂ ਦੇ ਨਾਲ ਉੱਦਾਂ ਹੀ ਨੱਪ ਕੇ, ਅਤੇ ਪ੍ਰਧਾਨ ਜੀ ਨੂੰ ਜਿੱਥੇ ਪਏ ਸੀਗੇ ਉੱਥੇ ਉਹਨਾਂ ਨੇ ਆਸੇ-ਪਾਸੇ ਦੇਖ ਕੇ ਕੋਈ ਉਹਨਾਂ ਦੇ ਸੂਹੀਏ ਇੱਥੇ ਹੋਣਗੇ ਹੀ।
ਹੂੰ ਹੂੰ
ਬਾਕੀ ਉਹਨਾਂ ਨੇ ਉਹਨਾਂ ਨੂੰ ਰਫਲਾਂ ਦੇ ਵੱਟਾਂ ਦੇ ਨਾਲ ਮੂਹਰੇ ਕੱਢ ਕੇ ਦੇਖਿਆ ਵੀ ਪ੍ਰਧਾਨ ਜੀ ਇੱਥੇ ਪਏ ਆ। ਪ੍ਰਧਾਨ ਜੀ ਨੇ ਅੰਦਰੋਂ ਕੁੰਡਾ ਲਾਇਆ ਹੋਇਆ ਸੀ ਉਸ ਟੈਂਟ ਦਾ, ਰਫਲਾਂ ਦੇ ਵੱਟ ਮਾਰ ਕੇ ਉਹਨਾਂ ਨੇ ਉਹ ਫਾਈਬਰ ਦੇ ਗੇਟ ਨੂੰ ਤੋੜ ਕੇ, ਕੁੰਡੇ ਤੋੜ ਕੇ ਉਹਨਾਂ ਨੂੰ ਪ੍ਰਧਾਨ ਜੀ ਨੂੰ ਧੱਕੇ ਦੇ ਨਾਲ ਇੱਥੋਂ ਚੱਕ ਕੇ ਲੈ ਕੇ ਗਏ ਆ।
ਹੂੰ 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 ਅੱਛਾ।
ਹਾਂ, ਉਹਨਾਂ ਨੇ ਯਾਨੀ ਕਿ ਜਿਹੜੇ ਕੱਪੜਿਆਂ ਦੇ ਵਿੱਚ ਜਿਵੇਂ ਪਏ ਸੀ, ਉਹ ਕੁੜਤਾ ਪਾਇਆ ਹੋਇਆ ਸੀ, ਪਜਾਮਾ ਪਾਇਆ ਨਹੀਂ ਸੀ, ਕਛਹਿਰਾ ਪਾਇਆ ਹੋਇਆ ਸੀ, ਪੱਗ ਨਹੀਂ ਬੰਨ੍ਹਣ ਦਿੱਤੀ ਗਈ, ਕੋਈ ਮੋਟਾ ਕੱਪੜਾ, ਕੋਈ ਲੋਈ ਵਗੈਰਾ ਉਹੋ ਜਿਹਾ ਕੁਛ ਨਹੀਂ ਲੈਣ ਦਿੱਤਾ, ਧੱਕੇ ਦੇ ਨਾਲ ਚੱਕ ਕੇ ਉਹਨਾਂ ਨੂੰ ਲੈ ਕੇ ਗਏ ਆ।
ਹੂੰ ਹੂੰ ਅੱਛਾ। ਹੂੰ ਹੂੰ ਅੱਛਾ, ਤੇ ਉਹਨਾਂ ਨੂੰ ਹੁਣ ਜਿਹੜਾ DMC Ludhiana ਦੇ ਵਿੱਚ ਦਾਖਲ ਕਰਵਾਇਆ ਗਿਆ, ਕੀ ਪ੍ਰਧਾਨ ਜੀ ਉੱਥੇ ਇਸ ਵੇਲੇ ਮਰਨ ਵਰਤ ਤੇ ਹੀ ਨੇ?
ਦੇਖੋ ਜੀ, ਦਾਖਲ ਨਹੀਂ ਕਰਾਇਆ, ਇਹਨਾਂ ਸਰਕਾਰਾਂ ਦੇ ਬਹਾਨੇ ਹੁੰਦੇ ਆ। ਜੇ ਇਹਨਾਂ ਨੂੰ ਕੋਈ ਜੇਲ੍ਹ 'ਚ ਲੈ ਕੇ ਜਾਂਦੇ ਜਾਂ ਕਿਤੇ ਹੋਰ ਲੈ ਕੇ ਜਾਂਦੇ ਤਾਂ ਆਵਾਮ ਨੇ ਭੜਕਣਾ ਸੀ।
ਹੂੰ ਹੂੰ ਹੂੰ
ਇਸੇ ਲਈ ਬਹਾਨਾ ਬਣਾ ਕੇ ਵੀ ਅਸੀਂ ਪ੍ਰਧਾਨ ਜੀ ਦਾ ਇਲਾਜ ਕਰਾ ਰਹੇ ਹਾਂ। ਪ੍ਰਧਾਨ ਜੀ ਨੂੰ ਕੀ ਹੋਇਆ, ਇੱਥੇ ਮੋਰਚੇ ਦੇ ਵਿੱਚ ਚੜ੍ਹਦੀ ਕਸਟਡੀ, ਆਰਜੀ ਜੇਲ੍ਹ ਬਣਾ ਕੇ ਹਸਪਤਾਲ ਨੂੰ ਆਰਜੀ ਜੇਲ੍ਹ ਦੇ ਵਿੱਚ ਬਦਲਿਆ ਹੋਇਆ।
ਨਹੀਂ, ਇੱਕ ਤਰ੍ਹਾਂ ਨਾਲ ਪੁਲਿਸ ਦੀ ਕਸਟਡੀ 'ਚ ਹੀ ਰੱਖਿਆ। ਹੂੰ
ਕਿਸੇ ਵੀ ਆਗੂ ਨੂੰ, ਕਿਸੇ ਵੀ ਕਿਸਾਨ ਨੂੰ ਸਾਡੇ ਨੂੰ ਉੱਥੇ ਜਾਣ ਨਹੀਂ ਦਿੱਤਾ। ਹਾਲਾਂਕਿ ਸਰਬਜੀਤ ਸਿੰਘ ਖਾਲਸਾ MP ਉਹਨਾਂ ਨੂੰ ਮਿਲਣ ਗਏ, ਉਹਨਾਂ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ।
ਹਾਂ, ਉਹ ਵੀ ਮਿਲਣ ਗਏ ਸੀ। ਕਾਲੇ ਪਾਣੀ ਦੇ ਮੋਰਚੇ ਦੀ ਟੀਮ ਵੀ ਗਈ ਸੀ ਮਿਲਣ ਵਾਸਤੇ।
ਦੇਖੋ ਤੁਸੀਂ, ਐਡੇ ਸਾਡੇ ਆਗੂਆਂ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ, ਇਹਦਾ ਮਤਲਬ ਅਸੀਂ ਕੀ ਸਮਝਦੇ ਹਾਂ?
ਸਰਕਾਰ ਨੇ ਪ੍ਰਧਾਨ ਜੀ ਨੂੰ ਇੱਕ ਆਰਜੀ ਜੇਲ੍ਹ ਬਣਾ ਕੇ ਉੱਥੇ ਰੱਖਿਆ ਹੋਇਆ ਗਾ, ਗ੍ਰਿਫਤਾਰ ਕਰਕੇ ਰੱਖਿਆ ਹੋਇਆ ਗਾ।
ਹੂੰ ਹੂੰ
ਪਰ ਪ੍ਰਧਾਨ ਜੀ ਦਾ ਸੁਨੇਹਾ ਉਹਨਾਂ ਨੇ ਮਰਨ ਵਰਤ ਉੱਥੇ ਕੱਲ੍ਹ, ਜਿਹੜਾ ਕੱਲ੍ਹ ਦੁਪਹਿਰ ਤੋਂ ਰੱਖਣਾ ਸੀ, ਉਹ ਕੱਲ੍ਹ ਦੇ ਸੁਬਾਹ 2, 2:30, 3 ਵਜੇ ਤੋਂ ਹੀ ਜਦੋਂ ਵੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਆ, ਉਦੋਂ ਤੋਂ ਹੀ ਉਹਨਾਂ ਦਾ ਮਰਨ ਵਰਤ ਸ਼ੁਰੂ ਸੀ।
ਹੂੰ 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 ਹੂੰ।
ਉਹਨਾਂ ਨੇ ਉਹਨਾਂ ਦੀ ਚਾਹ ਵੀ ਨਹੀਂ ਪੀਤੀ। ਅਤੇ ਹੁਣ ਵੀ ਪ੍ਰਧਾਨ ਜੀ ਦਾ ਐਲਾਨ ਆ ਵੀ ਅਸੀਂ ਜਿਹੜਾ ਐਲਾਨ ਕੀਤਾ ਸੀ ਉਸ 'ਤੇ ਦ੍ਰਿੜ ਹਾਂ, ਅਸੀਂ ਇਹਨਾਂ ਦਾ ਕੋਈ ਦਾਣਾ ਪਾਣੀ ਕੁਛ ਵੀ ਨਹੀਂ ਖਾਵਾਂਗੇ, ਮਰਨ ਵਰਤ ਦੇ ਉੱਤੇ ਤੈਨਾਤ ਨੇ।
ਤੇ ਇਹ ਆਪਣੇ ਜਿਹੜੇ ਹੁਣ ਮਰਨ ਵਰਤ ਤੇ ਬੈਠੇ ਆ ਸੁਖਜੀਤ ਸਿੰਘ ਜੀ, ਪਿੰਡ ਹਰਦੂ ਝੰਡੇ, ਜ਼ਿਲ੍ਹਾ ਗੁਰਦਾਸਪੁਰ।
ਪਿੰਡ ਹਰਦੋ ਝੰਡੇ, ਜ਼ਿਲ੍ਹਾ ਗੁਰਦਾਸਪੁਰ। ਹਾਂਜੀ ਹਾਂਜੀ। ਇਹਨਾਂ ਸਾਰੇ ਮੋਰਚੇ ਦਾ ਇੱਕ ਜੋ ਇੱਕ ਲੀਕਿਆ ਹੋਇਆ ਸੀਗਾ ਫੈਸਲਾ ਕਿ ਅਸੀਂ ਪ੍ਰਧਾਨ ਜੀ ਨੇ ਪਹਿਲਾਂ ਡੱਲੇਵਾਲ ਸਾਹਿਬ ਨੇ ਮਰਨ ਵਰਤ 'ਤੇ ਬੈਠਣਾ ਸੀ, ਜੇਕਰ ਉਹਨਾਂ ਦੀ ਸ਼ਹਾਦਤ ਹੁੰਦੀ ਆ, ਉਹਨਾਂ ਦਾ ਐਲਾਨ ਸੀ ਵੀ ਉਹਨਾਂ ਦੀ ਮ੍ਰਿਤਕ ਦੇਹ ਨੂੰ ਇੱਥੇ ਰੱਖਿਆ ਜਾਵੇ ਮੋਰਚੇ ਦੇ ਵਿੱਚ ਅਤੇ ਅਗਲਾ ਆਗੂ ਮਰਨ ਵਰਤ 'ਤੇ ਬੈਠੇਗਾ।
ਹੂੰ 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 ਮਰਨ ਵਰਤ ਤੇ। ਹੂੰ
ਉਸੇ ਲੜੀ ਦੇ ਤਹਿਤ ਜਦੋਂ ਪ੍ਰਧਾਨ ਜੀ ਨੂੰ ਇਸ ਇੱਦਾਂ ਚੱਕ ਲਿਆ ਗਿਆ ਅਤੇ ਸਾਡੇ ਸਤਿਕਾਰਯੋਗ ਆਗੂ ਸੁਖਜੀਤ ਸਿੰਘ ਜੀ ਹਰਦੋ ਝੰਡੇ, ਇਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ ਉਸੇ ਸਮੇਂ ਦੇ ਉੱਤੇ ਉਸੇ ਲੜੀ ਨੂੰ ਬਰਕਰਾਰ ਰੱਖਦੇ ਹੋਏ ਇਹਨਾਂ ਦੁਆਰਾ ਵੀ ਐਲਾਨ ਕੀਤਾ ਗਿਆ।
ਹੂੰ।
ਇਹ ਫੌਜੀ ਨੇ, ਇਹ ਕਹਿੰਦੇ ਵੀ ਅਸੀਂ ਬੜੀ ਖੁਸ਼ਨਸੀਬੀ ਸਮਝਦੇ ਹਾਂ ਵੀ ਮੇਰੀ ਫੌਜ ਦੇ ਵਿੱਚ ਸ਼ਹਾਦਤ ਨਹੀਂ ਹੋਵੇਗੀ, ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਾਉਣ ਦੇ ਲਈ।
ਇਹ ਫੌਜੀ ਸੀ, ਫੌਜੀ ਹੈ ਨਾ, ਰਿਟਾਇਰਡ ਫੌਜੀ ਨੇ।
ਹਾਂ, ਰਿਟਾਇਰਡ ਫੌਜੀ ਨੇ। ਇਹਨਾਂ ਦੁਆਰਾ ਇਹ ਐਲਾਨ ਕੀਤਾ ਗਿਆ ਵੀ ਅਸੀਂ ਆਪਦੇ ਆਪ ਨੂੰ ਖੁਸ਼ਨਸੀਬ ਸਮਝਦੇ ਹਾਂ ਕਿ ਅਸੀਂ ਆਪਦੀ ਜਾਨ ਕਿਸਾਨਾਂ ਦੇ ਲੇਖੇ ਲਾਉਣ ਲੱਗੇ ਹਾਂ।
ਹੂੰ
ਇਹਨਾਂ ਦੁਆਰਾ ਵੀ ਇਹ ਐਲਾਨ ਕੀਤਾ ਗਿਆ ਵੀ ਜੇਕਰ ਮੇਰੀ ਸ਼ਹਾਦਤ ਹੁੰਦੀ ਹੈ, ਮੇਰੀ ਮ੍ਰਿਤਕ ਦੇਹ ਨੂੰ ਓਨਾ ਸਮਾਂ ਇੱਥੇ ਰੱਖਿਆ ਜਾਵੇ ਜਿੰਨਾ ਸਮਾਂ ਸਰਕਾਰ ਆਪਣੀਆਂ ਮੰਗਾਂ ਨਹੀਂ ਮੰਨਦੀ, ਅਤੇ ਇਸੇ ਲੜੀ ਦੇ ਤਹਿਤ ਅਗਲਾ ਆਗੂ ਮਰਨ ਵਰਤ ਦੇ ਲਈ ਤਿਆਰ ਆ।
ਹੂੰ ਬਿਲਕੁਲ। ਹੂੰ ਹੂੰ।
ਇਹ ਸਾਡੇ ਆਗੂਆਂ ਦੀ ਲੜੀ ਬੜੀ ਲੰਮੀ ਆ।
ਦਿੱਲੀ ਕੂਚ ਦਾ ਕੀ ਹੈ ਇਸ ਵੇਲੇ ਆਪਣਾ ਪ੍ਰੋਗਰਾਮ?
ਦੇਖੋ ਜੀ, ਸਾਂਝੇ ਫੋਰਮ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਜਥਾਂ ਦੇ ਰੂਪ ਦੇ ਵਿੱਚ 6 ਦਸੰਬਰ ਨੂੰ। ਉਹ ਸਾਡਾ ਜਿਉਂ ਦੀ ਤਿਉਂ ਜਾਰੀ ਹੈ।
ਹੂੰ
ਸਰਕਾਰ ਬਾਰ-ਬਾਰ ਕਹਿੰਦੀ ਸੀਗੀ ਵੀ ਇਹ ਟਰੈਕਟਰ ਟਰਾਲੀਆਂ ਲੈ ਕੇ ਨਾ ਆਉਣ, ਇਹ ਪੈਦਲ ਆਉਣ।
ਹੂੰ ਹੂੰ।
ਅਸੀਂ ਹੁਣ ਪੈਦਲ ਜਾ ਰਹੇ ਹਾਂ, ਅਸੀਂ ਦੇਖਦੇ ਹਾਂ ਸਰਕਾਰ ਸਾਡਾ ਕਿੰਨਾ ਕੁ ਸਵਾਗਤ ਕਰਦੀ ਹੈ।
ਕੱਲ ਪਤਾ ਲੱਗਿਆ ਸੀ ਵੀ ਕੁਝ ਰਸਤਾ ਖੋਲ੍ਹਣ ਦੀ ਕਵਾਇਦ ਚੱਲ ਰਹੀ ਹੈ, ਕੀ ਇਹ ਸਹੀ ਹੈ?
ਦੇਖੋ ਜੀ, ਰਸਤਾ ਖੋਲ੍ਹਣਾ ਨਾ ਖੋਲ੍ਹਣਾ ਇਹ ਸਰਕਾਰ ਦੀ ਮਰਜ਼ੀ ਆ। ਇਸ ਤੋਂ ਇਹ ਤਾਂ ਸਿੱਧ ਹੁੰਦਾ ਨਾ ਵੀ ਸਰਕਾਰ ਨੇ ਖੁਦ ਰਸਤਾ ਰੋਕਿਆ।
ਹੂੰ।
ਦੇਖੋ, ਕਿਸਾਨਾਂ ਨੂੰ ਕਿੰਨਾ ਸਮਾਂ ਹੋ ਗਿਆ ਇਹ ਨੈਸ਼ਨਲ ਹਾਈਵੇ ਰੋਕ ਕੇ ਸਰਕਾਰ ਬਦਨਾਮ ਕਰਦੀ ਸੀ ਵੀ ਕਿਸਾਨ ਰਸਤਾ ਰੋਕੀ ਬੈਠੇ ਆ।
ਹਾਂ ਬਿਲਕੁਲ।
ਸਾਡੇ ਜਿਹੜੇ ਆਮ ਲੋਕ ਹੈ ਉਹਨਾਂ ਨੂੰ ਵੀ ਅੱਜ ਚਾਨਣ ਹੋ ਗਿਆ ਵੀ ਰਸਤਾ ਜਿਹੜਾ ਸਰਕਾਰ ਖੋਲ੍ਹ ਰਹੀ ਹੈ, ਇਹਦਾ ਮਤਲਬ ਬੰਦ ਵੀ ਸਰਕਾਰ ਨੇ ਕਰਿਆ ਸੀ।
ਬੰਦ ਵੀ ਸਰਕਾਰ ਨੇ।
ਹਾਂ, ਅਸੀਂ ਤਾਂ ਦਿੱਲੀ ਜਾ ਰਹੇ ਹਾਂ। ਅਸੀਂ ਹੁਣ ਵੀ ਸਾਡੇ ਇੱਥੇ ਸਾਈਡਾਂ ਤੋਂ ਦੀ ਰਸਤੇ ਚੱਲ ਰਹੇ ਨੇ।
ਹੂੰ
ਅਸੀਂ ਕਿਸੇ ਵੀ ਆਵਾਜਾਈ ਵੱਲ ਨੂੰ ਕਿਤੇ ਵੀ ਤੰਗ ਪਰੇਸ਼ਾਨ ਨਹੀਂ ਕੀਤਾ, ਕਿਉਂਕਿ ਉਹ ਸਾਡੇ ਭੈਣ ਭਰਾ ਨੇ।
ਹੂੰ ਹੂੰ
ਅਸੀਂ ਕਿਸੇ ਨੂੰ ਤੰਗ ਨਹੀਂ ਕਰਨਾ ਚਾਹੁੰਦੇ। ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਅਸੀਂ ਜਾ ਰਹੇ ਹਾਂ। ਅਸੀਂ ਦਿੱਲੀ ਜਾ ਕੇ ਵੀ ਕੀ ਕਰਨਾ ਹੈ?
ਹੂੰ।
ਸਾਡੀਆਂ ਮੰਗਾਂ ਮੰਨ ਲੈਣ, ਅਸੀਂ ਇੱਥੋਂ ਘਰਾਂ ਨੂੰ ਵਾਪਸ ਪਰਤ ਜਾਂਗੇ।
ਇੱਥੇ ਕਰਾਂ ਵਾਪਸ ਨਾ।
ਹਾਂਜੀ ਹਾਂਜੀ।
ਤੇ ਕਿਵੇਂ ਹੁਣ ਮੋਰਚਾ ਕਿਵੇਂ ਚੜ੍ਹਦੀ ਕਲਾ ਦੇ ਵਿੱਚ ਹੈ?
ਮੋਰਚਾ ਤੁਸੀਂ ਦੇਖ ਰਹੇ ਹੋ ਜੀ,
ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਵੀ ਢਹਿੰਦੀ ਕਲਾ 'ਚ ਚਲਾ ਗਿਆ ਜਾਂ?
ਮੋਰਚਾ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈ ਜੀ। ਸਾਡੇ ਆਗੂ ਚੜ੍ਹਦੀ ਕਲਾ ਵਿੱਚ ਨੇ।
ਹੂੰ
ਅਸੀਂ ਇਹਨਾਂ ਨੇ ਸਾਜ਼ਿਸ਼ ਦੇ ਨਾਲ, ਸਰਕਾਰ ਨੇ ਸਾਜ਼ਿਸ਼ ਦੇ ਨਾਲ ਪ੍ਰਧਾਨ ਜੀ ਨੂੰ ਪੰਜਾਬ ਦੇ ਵਿੱਚ ਲੁਧਿਆਣੇ ਦਾਖਲ ਕਰਵਾਇਆ।
ਹੂੰ
ਇਹਨਾਂ ਨੂੰ ਐ ਸੀਗਾ ਵੀ ਕਿਸਾਨ ਭੜਕ ਕੇ ਇੱਥੋਂ ਮੋਰਚਾ ਛੱਡ ਕੇ ਲੁਧਿਆਣੇ ਵੱਲ ਜਾਣਗੇ, ਪਰ ਅਸੀਂ ਸਾਡੇ ਆਗੂਆਂ ਦੀ ਇਹ ਬੜੀ ਚੰਗੀ ਸੋਚ ਆ ਜਿਨ੍ਹਾਂ ਨੇ ਦ੍ਰਿੜਤਾ ਦੇ ਨਾਲ ਇਹ ਮੋਰਚੇ ਨੂੰ ਬਰਕਰਾਰ ਰੱਖਿਆ, ਲੋਕਾਂ ਨੂੰ ਸਮਝਾ ਕੇ ਇਹ ਮੋਰਚੇ ਨੂੰ ਚੜ੍ਹਦੀ ਕਲਾ ਦੇ ਵੱਲ ਲੈ ਕੇ ਜਾ ਰਹੇ ਨੇ।
ਹੂੰ
ਮੋਰਚਾ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈ। ਸਾਡੇ ਤੁਸੀਂ ਵੱਡੀ ਗਿਣਤੀ ਦੇ ਵਿੱਚ ਦੇਖ ਰਹੇ ਹੋ ਕਿਸਾਨ ਬੀਬੀਆਂ, ਸਾਡੇ ਨੌਜਵਾਨ ਵੀਰ, ਸਾਡੇ ਬਜ਼ੁਰਗ ਇੱਥੇ ਮੋਰਚੇ ਦੇ ਵਿੱਚ ਡਟੇ ਹੋਏ ਨੇ ਜੀ।
ਹਾਂ ਪਵਿੱਤਰ ਜੀ, ਜਿਸ ਤਰ੍ਹਾਂ ਡੱਲੇਵਾਲ ਜੀ ਨੂੰ ਇੱਥੋਂ ਚੱਕਿਆ ਗਿਆ ਪੁਲਿਸ ਵੱਲੋਂ, ਕੀ ਉਸ ਤੋਂ ਬਾਅਦ ਮੋਰਚੇ ਵੱਲੋਂ ਕੋਈ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਕਿ ਵੀ ਇਸ ਤਰ੍ਹਾਂ ਦੀ ਘਟਨਾ ਦੁਬਾਰਾ ਰਿਪੀਟ ਨਾ ਹੋਵੇ?
ਹਾਂਜੀ ਬਿਲਕੁਲ ਜੀ, ਅਸੀਂ ਸਾਡੇ ਆਗੂਆਂ ਦੀ ਰਖਵਾਲੀ ਦੇ ਲਈ ਸਾਈਡਾਂ ਤੇ ਗੱਡੀਆਂ ਨਾ ਆਉਣ, ਇੱਥੇ ਵੀ ਟਰਾਲੀਆਂ ਲਾਈਆਂ ਹੋਈਆਂ ਨੇ।
ਮੈਂ ਵਿਖਾ ਦਿਓ। ਹੂੰ
ਇਸ ਤਰ੍ਹਾਂ ਘੇਰਾਬੰਦੀ ਕਰਕੇ ਸਾਡੇ ਵਰਕਰ, ਸਾਡੇ ਵਲੰਟੀਅਰ ਚਾਰ ਚੁਫੇਰੇ ਤਾਇਨਾਤ ਨੇ ਤੇ ਸੌਆਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਰਾਤ ਨੂੰ ਵੀ ਦਿਨੇ ਵੀ ਇੱਥੇ ਸਾਡੇ ਕਿਸਾਨ ਵੀਰ ਵਲੰਟੀਅਰ ਹਾਜ਼ਰ ਰਹਿੰਦੇ ਆ।
ਹੂੰ ਹੂੰ
ਤੇ ਰਸਤਾ ਸਰਕਾਰ ਨੇ ਦੇਖੋ ਜੀ, ਅਸੀਂ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ ਇਸ ਲਈ ਰਸਤੇ ਸਾਈਡਾਂ ਵਾਲੇ ਖੁੱਲ੍ਹੇ ਰੱਖੇ ਸੀ ਤੇ ਸਰਕਾਰ ਨੇ, ਪੁਲਿਸ ਫੋਰਸ ਨੇ ਇਸੇ ਗੱਲ ਦਾ ਫਾਇਦਾ ਲੈਂਦੇ ਹੋਏ ਸਾਡੀ ਜਿਹੜੀ ਸ਼ਰਾਰਤ ਦਾ ਫਾਇਦਾ ਚੱਕਿਆ।
ਹੂੰ ਬਿਲਕੁਲ।
ਜੇ ਸਾਡਾ ਰਸਤਾ ਪੂਰਨ ਤੌਰ ਤੇ ਬੰਦ ਹੁੰਦਾ ਤਾਂ ਅੱਜ ਪ੍ਰਧਾਨ ਜੀ ਸਾਡੇ ਵਿੱਚ ਹੁੰਦੇ।
ਹੂੰ
ਦੇਖੋ ਜੀ, ਸਾਡੀ ਇਸ ਸ਼ਰਾਰਤ ਨੂੰ ਸਰਕਾਰ ਨੇ ਵਰਤਿਆ, ਇਸ ਲਈ ਹੁਣ ਅਸੀਂ ਟਰਾਲੀਆਂ ਲਾ ਕੇ ਇੱਥੇ ਕੋਈ ਗੱਡੀ ਘੇਰਾਬੰਦੀ ਕਰ ਲਈ ਗਈ ਹੈ।
ਵਰਤਿਆ, ਬਿਲਕੁਲ ਬਿਲਕੁਲ। ਜਾਣੀ ਪੂਰੀ ਘੇਰਾਬੰਦੀ ਕਰ ਲਈ ਗਈ ਹੈ,
ਅਸੀਂ ਸਾਡੇ ਆਗੂ ਦੇ ਰਖਵਾਲੀ ਦੇ ਲਈ ਹਰ ਵਕਤ ਅਸੀਂ ਤਿਆਰ ਹਾਂ ਜੀ।
ਜਾਣੀ ਦੀ ਇੱਥੇ ਘੱਟੋ ਘੱਟ 100 ਬੰਦਿਆਂ ਦਾ ਇਕੱਠ ਹਰ ਵੇਲੇ।
ਨਹੀਂ, ਘੱਟੋ ਘੱਟ 400-500 ਬੰਦੇ ਦਾ ਇੱਥੇ ਸਟੇਜ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤਾਂ ਮੋਰਚੇ ਦੇ ਵਿੱਚ ਇਕੱਠ ਹੈ। ਸੌਆਂ ਦੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਖੜ੍ਹੀਆਂ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਹਰ ਵਕਤ ਹਾਜ਼ਰ ਰਹਿੰਦੇ ਆ। ਸਟੇਜ ਦੇ ਉੱਤੇ 400-500 ਬੰਦਾ ਹਰ ਵਕਤ ਹਾਜ਼ਰ ਰਹਿੰਦਾ ਜੀ।
ਬਹੁਤ ਬਹੁਤ ਧੰਨਵਾਦ ਪਵਿੱਤਰ ਜੀ। ਤੁਸੀਂ ਦੇਖ ਸਕਦੇ ਹੋ ਕਿ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆਗੂ ਹੈ ਇੱਥੇ ਪਹੁੰਚ ਰਹੇ ਆ, ਕਿਸਾਨ ਪਹੁੰਚ ਰਹੇ ਆ, ਬੀਬੀਆਂ ਦਾ ਇੱਕ ਜੱਥਾ ਜਿਹੜਾ ਹੁਣੇ-ਹੁਣੇ ਉਹ ਦੇਖੋ ਤੁਸੀਂ ਨਾਅਰੇ ਮਾਰਦਾ ਹੋਇਆ ਇਸ ਧਰਨੇ ਵਾਲੀ ਜਗ੍ਹਾ ਤੇ ਪਹੁੰਚ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪੂਰੇ ਪੰਜਾਬ ਦੇ ਵਿੱਚੋਂ ਬਹੁਤ ਵੱਡੀ ਪੱਧਰ ਤੇ ਲੋਕ ਅੱਜ ਇੱਥੇ ਪਹੁੰਚ ਰਹੇ ਆ ਤੇ ਮੋਰਚੇ ਨੂੰ ਇਸ ਵੇਲੇ ਪੂਰਾ ਬਲ ਮਿਲ ਚੁੱਕਿਆ ਹੈ। ਬਿਲਕੁਲ ਜਿਸ ਤਰ੍ਹਾਂ ਕਿਸਾਨ ਅੰਦੋਲਨ ਦੇ ਦੌਰਾਨ ਜਿਹੜਾ ਕਿਸਾਨਾਂ ਦਾ ਅੰਦੋਲਨ ਹੈ ਜਿਹੜਾ ਉਹ ਪੂਰਾ ਸਿਰੇ ਤੇ ਚੜ੍ਹ ਕੇ ਬੋਲਦਾ ਸੀ, ਉਸੇ ਤਰ੍ਹਾਂ ਜਿਹੜਾ ਹੈਗਾ ਇਸ ਵੇਲੇ ਵੀ ਜਿਹੜਾ ਇਹ ਮੋਰਚਾ ਜਿਹੜਾ ਪੂਰੀ ਚੜ੍ਹਦੀ ਕਲਾ ਦੇ ਵਿੱਚ ਦਿਖ ਰਿਹਾ। ਔਰ ਸਾਡੇ ਨਾਲ ਹੋਰ ਵੀ ਕਿਸਾਨ ਆਗੂ ਜੁੜੇ ਹੋਏ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਸਾਹਮਣੇ ਮਾਤਾਵਾਂ ਭੈਣਾਂ ਫੇਰ ਆਈਆਂ ਨੇ, ਇੱਥੇ ਵੀ ਡਟੀਆਂ ਨੇ ਤੇ ਇਹ ਮਰਨ ਵਰਤ ਜਿਹਨੂੰ ਕਹਿੰਦੇ ਆ ਵੀ ਸਿੱਧੇ ਤਰੀਕੇ ਨਾਲ ਕਿਹਾ ਜਾਵੇ ਵੀ ਮਰਨ ਵਾਸਤੇ ਅਸੀਂ ਬੈਠੇ ਹਾਂ, ਕਿਉਂਕਿ ਸਰਕਾਰਾਂ ਨੇ ਸਾਨੂੰ ਮਜਬੂਰ ਕਰ ਦਿੱਤਾ ਮਰਨ ਲਈ।
ਹੂੰ ਹੂੰ
ਇਹ ਕਿਸਾਨ ਮਜ਼ਦੂਰ ਨੇ ਜਿਹੜੇ ਇਹ ਆਪਣੇ ਕੌਮੀ ਹੱਕਾਂ ਦੇ ਲਈ ਸਾਰੇ ਜਿਹੜੇ ਸਰਕਾਰ ਨੇ ਕਾਲੇ ਕਾਨੂੰਨ ਬਣਾਏ ਸੀ, MSP ਦੀ ਗਰੰਟੀ ਤੇ ਕਾਨੂੰਨ, ਇਹ ਸਾਰੇ ਕਾਨੂੰਨਾਂ ਨੂੰ ਸਰਕਾਰ ਤੋਂ ਮੰਗਣ ਵਾਸਤੇ ਸ਼ਾਂਤਮਈ ਤਰੀਕੇ ਨਾਲ ਬੈਠੇ ਆ, ਪਰ ਸਰਕਾਰ ਇਹਨਾਂ ਦੀ ਗੱਲ ਨਹੀਂ ਸੁਣ ਰਹੀ।
ਹੂੰ
ਕਿਸੇ ਵੀ ਤਰੀਕੇ ਨਾਲ ਇਹਨਾਂ ਤੇ ਜ਼ੁਲਮ ਢਾਉਣ ਤੋਂ ਬਾਜ਼ ਨਹੀਂ ਆ ਰਹੀ। ਪਹਿਲਾਂ ਵੀ ਆਪ ਜੀ ਨੇ ਦੇਖਿਆ ਵੀ 13 ਮਹੀਨੇ ਇਹ ਕਿਸਾਨਾਂ ਨੇ ਦਿੱਲੀ ਦੇ ਬਾਰਡਰਾਂ ਤੇ 700 ਤੋਂ ਵੱਧ ਕੁਰਬਾਨੀਆਂ ਦੇ ਕੇ ਆਪਣੇ ਆਪ ਨੂੰ ਸ਼ਾਂਤਮਈ ਤਰੀਕੇ ਨਾਲ ਪੇਸ਼ ਕੀਤਾ। ਉਦੋਂ ਵੀ ਮੋਦੀ ਨੇ ਸਾਨੂੰ ਝੂਠਾ ਵਾਅਦਾ ਕੀਤਾ, ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਦਾ ਸਹਾਰਾ ਲੈ ਕੇ, ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਆ, ਮੇਰੀ ਭਗਤੀ 'ਚ ਕਿਸੇ ਤਰ੍ਹਾਂ ਦੀ ਕਮੀ ਰਹਿ ਗਈ, ਜਿਹੜਾ ਮੈਂ ਕਿਸਾਨਾਂ ਨੂੰ ਪਛਾਣ ਨਹੀਂ ਸਕਿਆ, ਇਹਨਾਂ ਦੀਆਂ ਹੱਕੀ ਮੰਗਾਂ ਨੂੰ ਸਮਝ ਨਹੀਂ ਸਕਿਆ, ਇਹਨਾਂ ਦੀਆਂ ਹੱਕੀ ਮੰਗਾਂ ਨੇ ਜਿਹੜੀਆਂ ਸਾਰੀਆਂ ਜਾਇਜ਼ ਨੇ। ਇਸ ਲਈ ਮੈਂ ਇਹਨਾਂ ਕਿਸਾਨਾਂ ਕੋਲੋਂ ਮਾਫੀ ਮੰਗਦਾ ਤੇ ਜਿਹੜੇ ਇਹ ਕਾਨੂੰਨ ਗਲਤ ਬਣੇ ਨੇ, ਇਹਨਾਂ ਨੂੰ ਵਾਪਸ ਲੈਂਦਾ ਵਾਂ। ਪਰ ਇਹਨੇ ਆਖਿਆ ਜ਼ਰੂਰ, ਉਸ ਤੋਂ ਬਾਅਦ ਉਹਨੇ ਆਪਣੀਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ, ਜੋ ਅਜੇ ਤੱਕ ਇੰਤਜ਼ਾਰ ਕਰਨ ਤੋਂ ਬਾਅਦ 12 ਫਰਵਰੀ ਤੋਂ ਬਾਅਦ ਫਿਰ ਕਿਸਾਨਾਂ ਨੇ ਦਿੱਲੀ ਵੱਲ ਨੂੰ ਮੁਹਿੰਮ ਵਿੱਢੀ ਕਿ ਉਹ ਸਾਡੇ ਜਿਹੜੇ ਕਾਲੇ ਕਾਨੂੰਨ ਸਰਕਾਰਾਂ ਨੇ ਮੰਨੇ ਸੀ ਤੇ ਅਜੇ ਤੱਕ ਉਹਨਾਂ ਨੂੰ ਲਾਗੂ ਨਹੀਂ ਕੀਤਾ, ਉਹਨਾਂ ਰੋਕਾਂ ਨੂੰ ਰੋਕਿਆ ਨਹੀਂ ਗਿਆ, ਬਲਕਿ ਦੂਸਰੇ ਟੇਢੇ ਤਰੀਕੇ ਨਾਲ ਲਾਗੂ ਕੀਤਾ ਜਾ ਰਿਹਾ ਹੈ।
ਤਰੀਕੇ ਦੇ ਨਾਲ ਗਿਆ।
ਸੋ ਇਸ ਲਈ ਕਿਸਾਨ ਆਪਣੇ ਆਪਣੇ ਘਰਾਂ ਚੋਂ ਚੱਲ ਕੇ ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀ 12 ਫਰਵਰੀ ਨੂੰ, ਜਿਨ੍ਹਾਂ ਨੂੰ ਸਰਕਾਰਾਂ ਨੇ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਜਿੱਥੇ ਵੀ ਉਹਨਾਂ ਨੂੰ ਰਸਤੇ ਦੇ ਵਿੱਚ ਰੋਕ ਸਕੇ, ਸਰਕਾਰਾਂ ਨੇ ਉਹਨਾਂ ਨੂੰ ਡੱਕ ਦਿੱਤਾ। ਤੇ ਆਪ ਜੀ ਜਾਣਦੇ ਹੋ, ਸ਼ੁਭਕਰਨ ਦੀ ਸ਼ਹੀਦੀ ਇਸੇ ਖਨੌਰੀ ਬਾਰਡਰ ਤੇ ਹੋਈ। ਹੋਰ ਕਿੰਨੇ ਸਾਡੇ 43 ਦੇ ਕਰੀਬ ਸਾਡੇ ਕਿਸਾਨਾਂ ਨੂੰ ਇੱਥੋਂ ਚੱਕ ਕੇ ਲੈ ਗਏ। ਪ੍ਰਿਤਪਾਲ ਸਿੰਘ ਦੀਆਂ ਕਰੀਬ 18 ਜਗ੍ਹਾ ਤੋਂ ਹੱਡੀਆਂ ਤੋੜੀਆਂ ਗਈਆਂ। ਤੀਸਰੇ ਦਿਨ ਉਹਨੂੰ ਹਰਿਆਣਾ ਦੀ ਪੁਲਿਸ ਹਿਰਾਸਤ ਤੋਂ ਛੁਡਵਾਇਆ ਗਿਆ। ਇਸ ਤਰ੍ਹਾਂ ਦੇ ਕਿੰਨੇ ਹੀ ਜ਼ੁਲਮ ਹੋਏ ਨੇ, ਜੋ ਕਿ ਹੁਣ ਤੱਕ ਕਰੀਬ 40 ਤੋਂ ਵੱਧ ਸਾਡੇ ਇਸ ਮੋਰਚੇ ਦੇ ਵਿੱਚ ਵੀ ਸ਼ਹੀਦ ਹੋ ਚੁੱਕੇ ਨੇ। ਇਹ ਸਾਰੇ ਹੱਕ ਜੇਕਰ ਅੱਜ ਇਹ ਕਿਸਾਨ ਮੰਗ ਰਹੇ ਨੇ ਤਾਂ ਇੱਕ ਪੰਜਾਬ ਵਾਸਤੇ ਨਹੀਂ ਮੰਗ ਰਹੇ, ਇੱਕ ਫਿਰਕੇ ਵਾਸਤੇ ਨਹੀਂ, ਕਿਸੇ ਇੱਕ ਕੌਮ ਦੇ ਹੱਕ ਨਹੀਂ, ਸਾਰੇ ਭਾਰਤ ਦੇ ਵਾਸੀਆਂ ਦੇ ਹੱਕ ਨੇ, ਇੱਕ ਕਿਸਾਨ ਮਜ਼ਦੂਰਾਂ ਦੇ ਸਭ ਦੇ ਹੱਕ ਨੇ। ਤੋ ਇਹਨਾਂ ਨੂੰ ਲਾਗੂ ਕਰਾਉਣ ਲਈ ਪੰਜਾਬੀ ਆਪਣੀਆਂ ਕੁਰਬਾਨੀਆਂ ਦੇਣ ਤੋਂ ਕਦੇ ਵੀ ਪਿੱਛੇ ਨਹੀਂ ਹਟੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਿਧਾਂਤ ਬਖਸ਼ਿਆ, ਮਾਣਸ ਕੀ ਜਾਤ ਸਭੈ ਏਕੈ ਪਹਿਚਾਨਬੋ। ਉਸ ਦੇ ਅਧੀਨ ਗੁਰੂ ਨਾਨਕ ਪਾਤਸ਼ਾਹ ਦੇ ਫਲਸਫੇ ਨਾਲ ਚੱਲਦੇ ਹੋਏ ਕਿਸਾਨ ਸ਼ਾਂਤਮਈ ਤਰੀਕੇ ਦੇ ਨਾਲ ਰੋਸ ਕਰ ਰਹੇ ਨੇ, ਸਰਕਾਰਾਂ ਨਹੀਂ ਸੁਣ ਰਹੀਆਂ। ਸੋ ਇਹ ਸਰਕਾਰਾਂ ਦੀ ਬਦਸਲੂਕੀ ਹੈ, ਕਿਉਂਕਿ ਸਰਕਾਰਾਂ ਨੂੰ ਸੱਚ ਹਮੇਸ਼ਾ ਚੁਭਿਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਆਖਿਆ। ਉਹੀ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿਧਾਂਤ ਹੈ ਜਿਹੜਾ ਜ਼ਬਰ ਜ਼ੁਲਮ ਦੇ ਖਿਲਾਫ ਸੱਚ ਦੀ ਆਵਾਜ਼ ਨੂੰ ਉਠਾਉਂਦਾ ਹੈ, ਜੋ ਅੱਜ ਸਾਡੇ ਮਹਾਨ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੇ ਇੰਨੇ ਤਰੀਕੇ ਨਾਲ ਸ਼ਾਂਤਮਈ ਬੈਠ ਕੇ ਸ਼ਹੀਦੀਆਂ ਵੀ ਦੇ ਕੇ ਝੱਲਿਆ ਸਾਰਾ ਕੁਝ, ਪਰ ਫਿਰ ਆਪਣੀ ਜਾਨ ਦੀ ਆਹੂਤੀ ਦੇਣ ਲਈ 26 ਨਵੰਬਰ ਦਾ ਇਹ ਦਿਨ ਮਿਥਿਆ ਕਿ ਹੁਣ ਅਸੀਂ ਆਪਣੇ ਆਪ ਨੂੰ ਇਸ ਕੌਮ ਵਾਸਤੇ ਨਿਛਾਵਰ ਕਰ ਦੇਵਾਂਗੇ, ਪਰ ਸ਼ੁਭਕਰਨ ਵਾਂਗੂ ਹੋਰ ਨੌਜਵਾਨਾਂ ਦਾ ਅਸੀਂ ਖੂਨ ਨਹੀਂ ਡੁੱਲਣ ਦੇਵਾਂਗੇ। ਉਹ ਆਪ ਇਹਨਾਂ ਨੇ ਸਾਰਾ ਕੁਝ ਆਪਣੇ ਜੋ ਵੀ ਜੱਦੀ ਹੱਕ ਸੀਗੇ, ਬਾਪ ਦਾਦਿਆਂ ਦੀ ਜ਼ਮੀਨ ਸੀ ਕਰੀਬ 17.5 ਕਿੱਲੇ, ਉਹ ਸਾਰੇ ਆਪਣੇ ਪਰਿਵਾਰ ਦੇ ਜੀਆਂ ਨੂੰ ਦੇ ਕੇ ਤੇ ਆਪ ਇੱਥੇ ਆ ਕੇ ਬੈਠਣ ਲਈ ਤਿਆਰ ਬਰ ਤਿਆਰ ਸਨ। ਚੜ੍ਹਦੀ ਕਲਾ ਵਾਲੇ ਗੁਰੂ ਦੇ ਸਿੱਖ ਨੇ, ਉਹ ਬਚਨਾਂ ਦੇ ਧਨੀ ਨੇ। ਅੱਜ ਦੇ ਸਮੇਂ ਦੇ ਵਿੱਚ ਐਸੇ ਆਗੂ ਲੱਭਣੇ ਬਹੁਤ ਹੀ ਮੁਸ਼ਕਲ ਹੈ ਕਿ ਜਿਨ੍ਹਾਂ ਨੂੰ ਆਪਣੇ ਆਪ ਦਾ ਜਾਂ ਕਿਸੇ ਵੀ ਨਿੱਜੀ ਹਿੱਤ ਦੀ ਕੋਈ ਖਿਆਲ ਨਹੀਂ ਤੇ ਸਿਰਫ ਕੌਮ ਵਾਸਤੇ, ਦੇਸ਼ ਵਾਸਤੇ ਉਹ ਆਪਣਾ ਜਿਹੜਾ ਸੰਘਰਸ਼ ਹੈ ਜਾਰੀ ਰੱਖਦੇ ਆ, ਲੋਕਾਂ ਨੂੰ ਜਗਾਉਂਦੇ ਰਹਿੰਦੇ ਆ। ਸੋ ਉਹ ਸਰਕਾਰ ਨੂੰ ਜਦੋਂ ਇਸ ਚੀਜ਼ ਦੀ ਭਿਣਕ ਪਈ ਕਿ ਫਰੀਦਕੋਟ 'ਚੋਂ ਉਹਨਾਂ ਨੇ ਸਾਰੀ ਜਾਇਦਾਦ ਵੀ ਲਿਖਾਤੀ ਹੈ, ਹੁਣ ਇਹਨਾਂ ਨੇ ਪਿੱਛੇ ਨਹੀਂ ਮੁੜਨਾ, ਤੇ ਉਹਨਾਂ ਨੂੰ ਭਾਈ ਰਾਤ ਨੂੰ ਕਰੀਬ 2:30 ਤੋਂ 3 ਵਜੇ ਦੇ ਟਾਈਮ ਦੇ ਵਿੱਚ ਗੁੰਡਿਆਂ ਵਾਂਗੂ, ਡਾਕੂਆਂ ਵਾਂਗੂ, ਜਿਵੇਂ ਕੋਈ ਬਹੁਤ ਵੱਡਾ ਗੈਂਗਸਟਰ ਇਹਨਾਂ ਨੇ ਫੜਨਾ ਹੋਵੇ, 200 ਦੇ ਕਰੀਬ ਸਾਡੇ ਸ਼ਾਂਤਮਈ ਤਰੀਕੇ ਨਾਲ ਬੈਠੇ ਕਿਸਾਨਾਂ ਨੂੰ ਆ ਕੇ ਘੇਰ ਲਿਆ ਜੀ। ਤੇ 200 ਦੇ ਕਰੀਬ ਇਹਨਾਂ ਦੀ ਫੌਜ ਸੀ, ਪੁਲਿਸ ਸੀ, ਉਹਨੇ ਘੇਰ ਲਿਆ। ਤੇ ਉੱਥੋਂ ਸਾਡੇ ਮਹਾਨ ਆਗੂ ਇੱਥੋਂ ਕਰੀਬ ਅੱਧਾ ਕਿਲੋਮੀਟਰ ਅੱਗੇ, ਉਹ ਬਿਲਕੁਲ ਲਾਸਟ ਬਾਰਡਰ ਤੇ ਉਹਨਾਂ ਦਾ ਪੜਾਅ ਸੀਗਾ। ਉੱਥੋਂ ਉਹਨਾਂ ਨੂੰ ਤੁਹਾਨੂੰ ਪਤਾ, ਤੁਸੀਂ ਦੇਖਿਆ ਹੀ ਹੈ ਵੀ ਕਿਸ ਤਰ੍ਹਾਂ ਜੁੱਤੀਆਂ ਨਾਲ, ਬੰਦੂਕਾਂ ਦੇ ਬੱਟਾਂ ਨਾਲ ਉਹ ਤੋੜਿਆ ਗਿਆ ਕੈਬਨ ਜਿਹਦੇ 'ਚ ਉਹ ਰਹਿੰਦੇ ਸੀ, ਪਲਾਸਟਿਕ ਦਾ ਸੀ ਬਣਿਆ ਹੋਇਆ। ਇਸ ਤਰ੍ਹਾਂ ਹੀ ਸਾਰੇ ਮੋਰਚੇ ਤੁਸੀਂ ਦੇਖ ਹੀ ਰਹੇ ਹੋ, ਟਰਾਲੀਆਂ ਨੇ, ਹੋਰ ਸਾਰਾ ਕੁਝ ਹੈ। ਕੋਈ ਸਾਡੇ ਕੋਲ ਲੋਹੇ ਦੇ ਤਾਂ ਉਹ ਹੈ ਨਹੀਂ ਜੀ। ਉਹ ਸਰਕਾਰਾਂ ਨੇ ਤਾਂ ਬੜੇ ਬੜੇ ਪੱਥਰਾਂ ਦੇ ਸਲਾਬ ਲਾ ਰੱਖੇ ਨੇ, ਸਾਡੇ ਕੋਲ ਤਾਂ ਕੁਝ ਨਹੀਂ। ਅਸੀਂ ਤਾਂ ਆਪਣੇ ਆਹ ਦਾਤੀ ਹਥੌੜਾ, ਆਪਣੇ ਘਰ ਦੇ ਕੰਮ, ਕਿਰਤੀ ਕਿਸਾਨ ਬੰਦੇ ਆ। ਸਾਡੇ ਕੋਲ ਜੋ ਕੁਛ ਹੈ ਅਸੀਂ ਲੈ ਕੇ ਚੱਲੇ ਆ ਜੀ। ਤੇ ਆਪਣੇ ਸਾਡੇ ਬਜ਼ੁਰਗਾਂ ਦਾ ਅਹੀਦਾ ਹੀ ਇਹ ਆ ਕਿ ਸਾਡੀਆਂ ਤਿੰਨ ਪੀੜ੍ਹੀਆਂ ਅੱਗੇ ਬਰਬਾਦ ਕਰ ਦੂ ਸਰਕਾਰ, ਸਾਰੇ ਗੁਲਾਮ ਹੋ ਜਾਣਗੇ। ਇਹ ਗੁਲਾਮ ਨਾ ਹੋਣ, ਇਹਨਾਂ ਦੀ ਆਜ਼ਾਦੀ ਵਾਸਤੇ ਆਪ ਕੁਰਬਾਨੀਆਂ ਦੇਣ ਲਈ ਅੱਗੇ ਖੜੇ ਹੋਏ ਨੇ। ਸੋ ਇਹ ਸਰਕਾਰ ਨੇ ਬਹੁਤ ਹੀ ਗੰਦਾ ਤੇ ਘਿਨਾਉਣਾ ਕੰਮ ਕੀਤਾ ਹੈ, ਜੋ ਸ਼ਾਂਤਮਈ ਤਰੀਕੇ ਨਾਲ ਸਾਡੇ ਮਹਾਨ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਜੀ ਨੂੰ ਇਸ ਤਰ੍ਹਾਂ ਅਰੈਸਟ ਕੀਤਾ, ਚੱਕ ਕੇ ਲੈ ਗਏ ਨੇ। ਤੇ ਸਾਡੇ ਆਗੂ ਦੱਸ ਵੀ ਚੁੱਕੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਜੋੜੇ ਵੀ ਨਹੀਂ ਪਾਉਣ ਦਿੱਤੇ, ਸਿਰ ਤੇ ਦਸਤਾਰ ਵੀ ਨਹੀਂ ਬੰਨਣ ਦਿੱਤੀ ਤੇ ਇਸ ਤਰ੍ਹਾਂ ਹੀ ਘੜੀਸਦੇ ਹੋਏ ਲੈ ਗਏ ਨੇ। ਤੇ ਇਹ ਸਰਕਾਰ ਦੀ ਬਹੁਤ ਹੀ ਘਿਨਾਉਣੀ ਹਰਕਤ ਹੈ। ਸੋ ਸਾਨੂੰ ਇਸ ਸਾਰੇ ਮੋਰਚੇ ਵੱਲੋਂ ਅਸੀਂ ਇਹੀ ਸਰਕਾਰਾਂ ਨੂੰ ਤੇ ਜਿੰਨੇ ਚੁਣਿੰਦੇ ਸਾਡੇ ਵੱਲੋਂ ਲੀਡਰ ਭੇਜੇ ਜਾਂਦੇ ਆ, ਚਾਹੇ ਉਹ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਸਾਰਿਆਂ ਨੂੰ ਇਹੋ ਹੀ ਅੱਜ ਵੀ ਬੇਨਤੀ ਹੈ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਮੋਰਚੇ ਚੋਂ ਸਾਰੇ ਕਿਸਾਨਾਂ ਵੀਰਾਂ ਨੂੰ ਕਹਿੰਦੇ ਹਾਂ, ਇੱਕ ਹੋ ਕੇ ਚੱਲੋ ਤੇ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਜਮਹੂਰੀਅਤ ਦੀਆਂ ਜੋ ਹੱਕੀ ਮੰਗਾਂ ਨੇ, ਇਹਨਾਂ ਨੂੰ ਮੰਨਿਆ ਜਾਵੇ, ਤਾਂ ਕਿ ਕਿਸਾਨ ਸਾਡੇ ਭੈਣ ਭਰਾ ਸਾਰੇ, ਸਾਡੇ ਬਜ਼ੁਰਗ ਆਪਣੇ ਘਰਾਂ ਦੇ ਵਿੱਚ ਬਹਿਣ, ਇਹ ਸਿਆਲ ਦੀਆਂ ਠੰਡਾਂ, ਗਰਮੀ ਦੀਆਂ ਧੁੱਪਾਂ, ਬਰਸਾਤ ਦੇ ਪਾਣੀਆਂ ਤੋਂ ਬਚ ਕੇ ਆਪ ਵੀ ਚਾਰ ਦਿਨ ਇਹ ਸੁੱਖ ਦੇ ਕੱਟ ਸਕਣ, ਕਿਉਂਕਿ ਇਹੋ ਇੱਕ ਕਿਰਤੀ ਕਿਸਾਨ ਨੇ ਜੋ ਸਾਰੀ ਦੁਨੀਆ ਦਾ ਢਿੱਡ ਭਰਦੇ ਨੇ। ਸੋ ਮੈਂ ਇੰਨੀਆਂ ਹੀ ਬੇਨਤੀਆਂ ਕਰਾਂਗਾ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮਿਲ ਜੁਲ ਕੇ ਪਿਆਰ ਨਾਲ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣੇ-ਹੁਣੇ ਇੱਕ ਬੀਬੀਆਂ ਦਾ ਬਹੁਤ ਵੱਡਾ ਜਥਾ ਪਿੰਡ ਮਹਿਮਾ ਸਵਾਈ, ਜ਼ਿਲ੍ਹਾ ਬਠਿੰਡਾ ਤੋਂ ਇੱਥੇ ਕਿਸਾਨ ਮੋਰਚੇ ਦੇ ਵਿੱਚ ਪਹੁੰਚਿਆ ਹੈ। ਅਸੀਂ ਉਹਨਾਂ ਭੈਣਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭੈਣ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਕੀ ਸੋਚ ਕੇ ਪਹੁੰਚੇ ਹੋ?
ਅਸੀਂ ਜੀ ਕੱਲ੍ਹ ਦੇ ਇੱਥੇ ਪਹੁੰਚੇ ਹਾਂ।
ਅੱਛਾ ਜੀ।
ਅਸੀਂ ਹਮੇਸ਼ਾ ਹਰ ਮੋਰਚੇ ਦੇ ਵਿੱਚ ਸ਼ਾਮਲ ਹੁੰਦੇ ਹਾਂ, ਕਿਉਂਕਿ ਜਿਹੜੇ ਸਾਡੇ ਆਗੂ ਆ ਬਹੁਤ ਹੀ ਇਮਾਨਦਾਰ ਆ, ਸੂਝਵਾਨ ਆ, ਨਿਰਧੜ ਆ, ਬੇਦਾਗ ਆ, ਕਿਉਂਕਿ ਉਹਨਾਂ ਦੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ। ਸਾਡੇ ਨਾਲ ਦੇਖੋ ਪ੍ਰਸ਼ਾਸਨ ਹਰ ਜਗ੍ਹਾ ਧੱਕਾ ਕਰਦਾ। ਜਿਹੜੀਆਂ ਸਾਡੀਆਂ ਮੰਗਾਂ ਇਹ ਮੰਨੀਆਂ ਹੋਈਆਂ, ਅਸੀਂ ਦੁਬਾਰਾ ਲਾਗੂ ਕਰਵਾਉਣ ਵਾਸਤੇ ਇੱਥੇ ਆਏ ਸੀ।
ਬਿਲਕੁਲ, ਜਿਸ ਤਰ੍ਹਾਂ MSP ਦੀ ਮੰਗ ਹੈਗੀ ਹੈ ਤੇ ਹੋਰ ਕਾਲੇ ਕਾਨੂੰਨਾਂ ਨੂੰ ਜਿਹੜਾ ਰਿਵਰਸ ਕਰਨ ਦੀ ਮੰਗ ਹੈਗੀ ਹੈ, ਹੋਰ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਹੈਗੀਆਂ ਉਹਨਾਂ ਤੇ ਲੜਾਈ ਲੜ ਕੀ ਤੁਸੀਂ ਕੀ ਸਮਝਦੇ ਹੋ ਕਿ ਵੀ ਸਰਕਾਰ ਇਹਨਾਂ ਗੱਲਾਂ ਨੂੰ ਕਿਉਂ ਨਹੀਂ ਸੁਣਦੀ ਪਈ?
ਦੇਖੋ ਜੀ, ਇਹ ਉਹੀ ਤਾਂ ਸਰਕਾਰ ਦੀਆਂ ਸਾਜ਼ਿਸ਼ਾਂ। ਅਸੀਂ ਇਹ ਉਮੀਦ ਨਾਲ ਮਾਨ ਸਾਹਿਬ ਨੂੰ, ਦੇਖੋ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਵਿੱਚ ਕੋਈ ਫਰਕ ਨਹੀਂ ਰਿਹਾ।
ਬਿਲਕੁਲ, ਦੋਨਾਂ ਦਾ ਜ਼ੁਲਮ ਇੱਕੋ ਜਿਹਾ।
ਸਾਡੀ ਸਰਕਾਰ, ਅਸੀਂ ਕੇਂਦਰ ਸਰਕਾਰ ਨਾਲ ਲੜਾਈ ਲੜ ਰਹੇ ਹਾਂ MSP ਦੀ, ਤੇ ਉਹਦੇ ਵਿੱਚ ਕੇਂਦਰ ਸਰਕਾਰ ਨਾਲ ਸਾਨੂੰ ਪੰਜਾਬ ਸਰਕਾਰ ਜ਼ਿਆਦਾ ਧੱਕਾ ਕਰਦੀ ਆ। ਕੱਲ੍ਹ ਦੇਖੋ ਅਸੀਂ ਖਨੌਰੀ ਬਾਰਡਰ ਤੇ ਆਉਂਦੇ ਸੀ, ਸਾਨੂੰ ਜੇਠੂ ਕੇ ਵਿਖੇ ਰੋਕਿਆ ਗਿਆ, ਸਾਡੇ ਨਾਲ ਧੱਕਾਸ਼ਾਹੀ ਕੀਤੀ ਗਈ, ਜ਼ੋਰ ਜ਼ਬਰਦਸਤੀ ਕੀਤੀ ਗਈ, ਸਾਡੀਆਂ ਗ੍ਰਿਫਤਾਰੀਆਂ ਹੋਈਆਂ। ਸਾਡੇ ਨਾਲ ਦੇ ਦੇਖੋ ਪਿੰਡਾਂ 'ਚੋਂ ਕਿਸਾਨ ਟਰਾਲੀਆਂ ਭਰ ਭਰ ਕੇ ਆਏ, ਤਾਂ ਫਿਰ ਉੱਥੋਂ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਉੱਥੇ ਉਹਨਾਂ ਨੇ ਨਾਲ ਇਹ ਲਿਖਤੀ ਰੂਪ 'ਚ ਇਹ ਵੀ ਦਿੱਤਾ ਕਿ ਅਸੀਂ ਅੱਜ ਤੋਂ ਮਤਲਬ ਜਿਹੜਾ ਵੀ ਕੋਈ ਕਿਸਾਨ ਖਨੌਰੀ ਬਾਰਡਰ ਜਾਊਗਾ ਅਸੀਂ ਉਹਨੂੰ ਨਹੀਂ ਰੋਕਾਂਗੇ।
ਬਿਲਕੁਲ ਬਿਲਕੁਲ। ਤੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਆਓ ਮੈਂ ਤੁਹਾਨੂੰ ਦਿਖਾਵਾਂ ਸਾਡੇ ਸੁਖਜੀਤ ਸਿੰਘ ਜੀ ਹਰਦੋ ਝੰਡੇ, ਜੋ ਕਿ ਪਿੰਡ ਹਰਦੂ ਝੰਡੇ ਜ਼ਿਲ੍ਹਾ ਗੁਰਦਾਸਪੁਰ ਤੋਂ ਨੇ ਔਰ ਰਿਟਾਇਰਡ ਫੌਜੀ ਨੇ, ਔਰ ਡੱਲੇਵਾਲ ਜੀ ਦੀ ਗੈਰ ਹਾਜ਼ਰੀ ਦੇ ਵਿੱਚ ਕੱਲ ਇਹਨਾਂ ਨੇ ਮੋਰਚਾ ਸਾਂਭਿਆ ਔਰ ਮਰਨ ਵਰਤ ਤੇ ਬੈਠੇ ਨੇ। ਔਰ ਇਹਨਾਂ ਦਾ ਇਹ ਐਲਾਨ ਹੈ ਕਿ ਜੇਕਰ ਮੇਰੀ ਸ਼ਹੀਦੀ ਹੋ ਜਾਂਦੀ ਹੈ ਤਾਂ ਜਿੰਨੀ ਦੇਰ ਇਸ ਮੋਰਚੇ ਦੀਆਂ ਸਾਰੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨੀ ਦੇਰ ਮੇਰੀ ਮ੍ਰਿਤਕ ਦੇਹ ਨੂੰ ਸਾਂਭਣਾ ਜਿਹੜਾ ਉਹ ਮੋਰਚੇ ਦੇ ਆਗੂਆਂ ਦੀ ਜ਼ਿੰਮੇਵਾਰੀ ਹੈ ਤੇ ਮੇਰਾ ਸੰਸਕਾਰ ਉਨੀ ਦੇਰ ਨਾ ਕੀਤਾ ਜਾਵੇ, ਮੇਰੀ ਮ੍ਰਿਤਕ ਦੇਹ ਨੂੰ ਮੋਰਚੇ ਦੇ ਵਿੱਚ ਰੱਖਿਆ ਜਾਵੇ। ਸੋ ਇੱਕ ਉਹੀ ਬੰਦਾ ਗੱਲ ਕਰ ਸਕਦਾ ਜਿਹੜਾ ਆਪਣੀ ਮੰਗਾਂ ਨੂੰ ਲੈ ਕੇ ਪੂਰੀ ਤਰ੍ਹਾਂ ਸਮਰਪਿਤ ਹੋਵੇ, ਆਪਣੀ ਕੌਮ ਦੇ ਆਪਣੇ ਵਰਗ ਦੇ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਹੋਵੇ। ਸੋ ਰਿਟਾਇਰਡ ਫੌਜੀ ਨੇ ਔਰ ਇੱਕ ਰਿਟਾਇਰਡ ਫੌਜੀ ਵਾਲਾ ਜਜ਼ਬਾ ਜਿਹੜਾ ਇਹਨਾਂ ਨੇ ਦਿਖਾਇਆ। ਸੋ ਪੂਰੀ ਤਰ੍ਹਾਂ ਚੜ੍ਹਦੀ ਕਲਾ ਵਿੱਚ ਨੇ, ਥੋੜੀ ਦੇਰ ਲਈ ਆਰਾਮ ਕਰ ਰਹੇ ਆ। ਸੋ ਜੇ ਸਮਾਂ ਮਿਲਿਆ ਤਾਂ ਇਹਨਾਂ ਦੇ ਨਾਲ ਵੀ ਜ਼ਰੂਰ ਗੱਲ ਕਰਾਂਗੇ। ਸੋ ਪਹਿਲੇ ਕਿਸਾਨ ਅੰਦੋਲਨ ਦੀ ਤਰ੍ਹਾਂ ਜਿਸ ਤਰ੍ਹਾਂ ਜਿਸ ਵਿੱਚ ਸਭ ਵਰਗਾਂ ਨੇ ਆਪਣਾ ਬਰਾਬਰ ਹਿੱਸਾ ਪਾਇਆ ਸੀ, ਚਾਹੇ ਉਹ ਕਿਸਾਨ ਸੀ, ਮਜ਼ਦੂਰ ਸੀ, ਦੁਕਾਨਦਾਰ ਸੀ, ਵਿਦਿਆਰਥੀ ਸੀ, ਕਿਸੇ ਵੀ ਪੇਸ਼ੇ ਨਾਲ ਸੰਬੰਧਿਤ ਸੀ, ਉਹਨਾਂ ਨੇ ਆਪਣੇ ਅੰਨਦਾਤਾ ਨੂੰ ਬਚਾਉਣ ਵਾਸਤੇ ਨਿਰਸਵਾਰਥ ਹੋ ਕੇ ਉਹਨਾਂ ਦੇ ਨਾਲ ਤੁਰੇ ਸੀ। ਤੋਂ ਇਸੇ ਤਰ੍ਹਾਂ ਹੀ ਜੋ ਆਲ ਇੰਡੀਆ ਕਿਸਾਨ ਜਿਹੜਾ ਹੈਗਾ ਮੋਰਚਾ ਹੈ, ਉਹਨਾਂ ਦੇ ਪ੍ਰਧਾਨ ਨੇ ਰਾਹੁਲ ਇੰਦਰ ਸਿੰਘ। ਸੋ ਉਹਨਾਂ ਵੱਲੋਂ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇੱਕ ਇੱਥੇ 50-60 ਦੇ ਕਰੀਬ ਲੋਕ।
ਇੰਦਰ ਸਿੰਘ ਪਟਾਲ, ਮੈਂਬਰ ਜ਼ਿਲ੍ਹਾ ਪ੍ਰੀਸ਼ਦ।
ਹਾਂਜੀ ਹਾਂਜੀ ਹਾਂਜੀ
ਕੱਲ ਹਾਂਜੀ, ਕੱਲ ਨਾ ਰਾਹੁਲ ਇੰਦਰ ਸਿੱਧੂ ਜਿਹੜੇ ਆਲ ਇੰਡੀਆ ਕਾਂਗਰਸ ਦੇ ਕੋਆਰਡੀਨੇਟਰ ਨੇ, ਕਿਸਾਨ ਸੈੱਲ ਦੇ, ਉਹਨਾਂ ਨੇ ਕਿਸਾਨਾਂ ਦੇ ਹੱਕ 'ਚ ਇੱਕ ਵੀਡੀਓ ਪਾਈ ਤੀ ਡੱਲੇਵਾਲ ਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਚੱਕਿਆ ਰਾਤ ਨੂੰ, ਕਿਉਂਕਿ ਸੰਵਿਧਾਨਕ ਤੌਰ ਤੇ ਹਰੇਕ ਨੂੰ ਆਪਣੀ ਐਜੀਟੇਸ਼ਨ ਕਰਨ ਦਾ ਹੱਕ ਹੈ।
ਠੀਕ ਹੈ ਜੀ, ਕਿਸਾਨ ਸੈੱਲ ਦੇ, ਹੂੰ ਹੂੰ ਬਿਲਕੁਲ ਜੀ।
ਤੇ ਸੰਵਿਧਾਨ ਦੇ ਮੁਤਾਬਕ ਹੀ ਉਹਨਾਂ ਨੇ ਜਿਹੜਾ ਆਪਣਾ ਮਰਨ ਵਰਤ ਰੱਖਿਆ ਸੀ।
ਔਰ ਮਰਨ ਵਰਤ ਰੱਖਣ ਤੋਂ ਪਹਿਲਾਂ ਮਤਲਬ ਉਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ, ਜਿਹੜੀਆਂ ਪਿਛਲੇ ਸਮੇਂ ਦੇ ਦੌਰਾਨ ਪਿਛਲੇ ਸਾਲ ਕੇਂਦਰ ਦੀ ਸਰਕਾਰ ਨਾਲ ਬਹਿ ਕੇ ਤੈਅ ਹੋਈਆਂ ਸੀਆਂ, ਮੰਨੀਆਂ ਗਈਆਂ ਸੀਆਂ, ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਡੱਲੇਵਾਲ ਜੋ ਕਿਸਾਨ ਸੈੱਲ ਦੇ ਪ੍ਰਧਾਨ ਨੇ, ਉਹਨਾਂ ਨੇ ਮਰਨ ਵਰਤ ਰੱਖਿਆ ਸੀ।
ਠੀਕ ਹੈ ਜੀ।
ਔਰ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਜਾਂ ਕੇਂਦਰ ਦੀ ਸਰਕਾਰ ਨੇ ਰਲ ਮਿਲ ਕੇ ਉਹਨਾਂ ਨੂੰ ਮਤਲਬ 400 500 ਦਾ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਭੇਜ ਕੇ ਉਹਨਾਂ ਨੂੰ ਜਿਸ ਤਰੀਕੇ ਨਾਲ ਅਰੈਸਟ ਕੀਤਾ ਹੈ, ਉਹ ਇੱਕ ਬਹੁਤ ਹੀ ਘਟੀਆ ਕਾਰਵਾਈ ਹੈ, ਘਟੀਆ ਕਾਰਵਾਈ ਹੈ ਉਹਨਾਂ ਦੀ, ਤੇ ਅਸੀਂ ਇਹਦੀ ਨਿੰਦਿਆ ਕਰਦੇ ਹਾਂ।
ਘਟੀਆ ਗੱਲ।
ਤੇ ਅਸੀਂ ਆਪਣੇ ਵੱਲੋਂ ਜਿੰਨੇ ਵੀ ਅੱਜ ਸਾਡੇ 70 80 ਸਾਥੀ ਇੱਥੇ ਆਏ ਆ ਇਸ ਸਮਰਥਨ ਦੇ ਵਿੱਚ, ਅਸੀਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਵੀ ਸਾਨੂੰ ਮਤਲਬ ਇਹ ਡਿਊਟੀ ਲਾਉਣਗੇ, ਜਿਸ ਤਰ੍ਹਾਂ ਦਾ ਵੀ ਸੰਘਰਸ਼ ਸਾਡੇ ਹਿੱਸੇ ਪਾਉਣਗੇ ਇਹ, ਅਸੀਂ ਹਰ ਤਰੀਕੇ ਨਾਲ ਉਹਨਾਂ ਦੀ ਜਿਹੜੀ ਮਦਦ ਕਰਨ ਨੂੰ ਤਿਆਰ ਹਾਂ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਦਾ ਪੂਰਾ ਸਮਰਥਨ ਕਰਾਂਗੇ।
ਬਿਲਕੁਲ ਬਿਲਕੁਲ। ਸੋ ਇਸ ਤਰ੍ਹਾਂ ਦਾ ਜਿਹੜਾ ਜਜ਼ਬਾ ਜਿਹੜਾ ਉਹ ਕਿਸਾਨ ਅੰਦੋਲਨ ਨੂੰ ਜਿੱਤ ਵਾਲੇ ਪਾਸੇ ਲੈ ਕੇ ਜਾਏਗਾ, ਕਿਉਂਕਿ ਸਰਕਾਰਾਂ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਦੇਖਦੀਆਂ ਕਿ ਇਹ ਅੰਦੋਲਨ ਹੈ ਜਿਹੜਾ ਉਹਨਾਂ ਦਾ ਸਮਰਥਨ ਕਿਹੜੇ-ਕਿਹੜੇ ਲੋਕ ਇਸ ਅੰਦੋਲਨ ਦਾ ਸਮਰਥਨ ਕਰ ਰਹੇ ਆ। ਸੋ ਸਰਕਾਰਾਂ ਨੂੰ ਹਾਲੇ ਤੱਕ ਲੱਗਦਾ ਸੀ ਕਿ ਕਿਸਾਨ ਆਈਸੋਲੇਟ ਹੋ ਚੁੱਕੇ ਆ ਤੇ ਕਿਸਾਨਾਂ ਦੀ ਜਿਹੜੀ ਗੱਲ ਹੈ ਜਿਹੜੀ ਉਹ ਲੋਕ ਸੀਰੀਅਸਲੀ ਲੈਣੋਂ ਹਟ ਗਏ ਆ, ਪਰ ਕਿਸਾਨ ਆਗੂ ਡੱਲੇਵਾਲ ਦੇ ਨਾਲ ਇਹ ਘਟਨਾ ਹੋਣ ਤੋਂ ਬਾਅਦ ਇੱਕ ਵਾਰ ਫੇਰ ਪੰਜਾਬ ਦੇ ਲੋਕਾਂ ਦੇ ਵਿੱਚ ਰੋਸ ਆ ਜਿਹੜਾ ਜਾਗਿਆ ਹੈ ਤੇ ਲੋਕਾਂ ਨੇ ਅੱਜ ਫੇਰ ਵਹੀਰਾਂ ਘੱਤੀਆਂ ਨੇ ਖਨੌਰੀ ਬਾਰਡਰ ਵੱਲ। ਸੋ ਜਿਸ ਤਰੀਕੇ ਦਾ ਨਾਲ ਸਮਰਥਨ ਕਿਸਾਨ ਅੰਦੋਲਨ ਨੂੰ ਮਿਲਣਾ ਸ਼ੁਰੂ ਹੋਇਆ ਹੈ, ਉਸ ਤੋਂ ਇਹ ਗੱਲ ਸਹਿਜੇ ਅੰਦਾਜ਼ਾ ਲਾਈ ਜਾ ਸਕਦੀ ਹੈ ਕਿ ਜਲਦੀ ਹੀ ਸਰਕਾਰ ਨੂੰ ਗੋਡਿਆਂ ਪਰਨੇ ਹੋਣਾ ਪਏਗਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਇੱਥੇ ਵੇਖਣ ਦੇ ਵਿੱਚ ਆ ਰਹੀ ਹੈ ਕਿ ਕਿਸਾਨ ਹੈ ਜਿਹੜੇ ਕੇਂਦਰ ਦੇ ਖਿਲਾਫ ਸੰਘਰਸ਼ ਕਰ ਰਹੇ ਹੈ, ਪਰ ਉਹਦਾ ਸਾਥ ਹੈ ਜਿਹੜਾ ਪੰਜਾਬ ਸਰਕਾਰ ਦੇ ਰਹੀ ਹੈ। ਬਹੁਤ ਹੀ ਘਟੀਆ ਤਰੀਕੇ ਦੇ ਨਾਲ ਕਹਿ ਲਓ ਕਿ ਵੀ ਕਿਸਾਨਾਂ ਦੇ ਆਗੂਆਂ ਦੇ ਨਾਲ ਡੀਲ ਕੀਤਾ ਜਾ ਰਿਹਾ ਹੈ। ਸੋ ਇਹ ਲੋਕਤੰਤਰ ਦਾ ਵੀ ਘਾਣ ਹੈ। ਸੋ ਉਹਦੇ ਨਾਲ ਨਾਲ ਜਿਹੜੀਆਂ ਸਾਡੀਆਂ ਜਮਹੂਰੀ ਹੱਕ ਨੇ ਸਾਡੇ, ਉਹਨਾਂ ਦਾ ਵੀ ਘਾਣ ਕੀਤਾ ਜਾ ਰਿਹਾ ਹੈ। ਸੋ ਆਲ ਇੰਡੀਆ ਕਾਂਗਰਸ ਸੈੱਲ ਵੱਲੋਂ ਜੋ ਇੱਥੇ ਆਗੂ ਪਹੁੰਚੇ ਹੈ, ਸੋ ਉਹਨਾਂ ਵੱਲੋਂ ਇਹ ਯਕੀਨ ਦਵਾਇਆ ਗਿਆ ਕਿ ਵੀ ਅਸੀਂ ਆਪਣੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਆਪਣੇ ਨਿੱਜੀ ਜਿਹੜੇ ਸਾਡੇ ਹੈਗੇ ਆ ਉਹਨਾਂ ਨੂੰ ਪਾਸੇ ਰੱਖ ਕੇ, ਉਹਨਾਂ ਨੂੰ ਤਿਲਾਂਜਲੀ ਦੇ ਕੇ ਅਸੀਂ ਕਿਸਾਨ ਅੰਦੋਲਨ ਦਾ ਜਿਹੜਾ ਹੈਗਾ ਸਮਰਥਨ ਕਰਦੇ ਹਾਂ, ਬਿਨਾਂ ਸ਼ਰਤ ਸਮਰਥਨ ਕਰਦੇ ਹਾਂ ਔਰ ਇਹਨਾਂ ਵੱਲੋਂ ਹਰ ਸੰਭਵ ਮਦਦ ਦਾ ਵੀ ਭਰੋਸਾ ਦਵਾਇਆ ਗਿਆ।